ਦੁਨੀਆ ਦੀਆਂ ਸਭੋ ਸੋਹਣੀਆਂ ਧਰਤੀਆਂ ਵੇਖਣ ਦਾ ਪ੍ਰਬਲ ਵਲੇਲ ਕਦੇ ਮੇਰੇ ਅੰਦਰ ਵੀ ਠਾਠਾਂ ਮਾਰਨ ਲੱਗ ਪਿਆ ਸੀ। ਇਹ ਸਿੱਕ ਦਿਲ ਵਿੱਚ ਧੱਕ ਧੱਕ ਕਰਨ ਲੱਗ ਪਈ ਸੀ ਕਿ ਸੋਹਣੇ ਲੋਕਾਂ ਨੂੰ ਵੇਖਾਂ, ਉਹਨਾਂ ਦੇ ਸੁਪਨਿਆਂ ਨਾਲ ਆਪਣੇ ਸੁਪਨੇ ਮੇਲਾਂ, ਉਹਨਾਂ ਦੀ ਜੀਵਨ ਜੋਤ ਨਾਲ ਆਪਣੀ ਜੋਤ ਰਲਾ ਕੇ ਜੋਤੀ ਸਰੂਪ ਦੇ ਅਨੁਭਵ ਦਾ ਵਿਸਮਾਦ ਮਾਣਾਂ, ਜਿਹਦੇ ਅਨੇਕਾਂ ਇੱਕ ਤੋਂ ਇੱਕ ਚੜ੍ਹਦੇ ਭਾਗ ਹਨ। ਇੱਕ ਪਿਆਰਾ ਭਾਗ ਸਾਡਾ ਆਪਣਾ ਦੇਸ਼ ਹੈ। ਸਾਡੇ ਦੇਸ਼ ਵਿੱਚ ਵੱਖਰੀਆਂ ਹੀ ਜੀਵਨ ਜਾਚਾਂ ਵਾਲੇ ਲੋਕ ਵਸਦੇ ਹਨ। ਹਰ ਬੋਲੀ ਪਿਆਰੀ ਤੇ ਹਰ ਜਾਚ ਸਿਆਣੀ ਹੈ। ਜਿਉਂ-ਜਿਉਂ ਗਹੁ ਨਾਲ ਹਰ ਪਾਸੇ ਵੇਖਦਾ ਹਾਂ, ਆਪਣੇ ਦੇਸ਼ ਦੇ ਪਰਬਤ, ਨਦੀਆਂ, ਜੰਗਲ, ਸਾਗਰ, ਪਸ਼ੂ, ਪੰਛੀ ਤੇ ਇਹਦੇ ਬੀਆਬਾਨ ਵੀ ਪਲੋ ਪਲ ਸੋਹਣੇਰੇ ਹੁੰਦੇ ਜਾਂਦੇ ਮੈਨੂੰ ਦਿਸਦੇ ਨੇ। ਪਰ ਦੁਨੀਆ ਮਹੱਲ ਦੇ ਹੋਰ ਭਾਗਾਂ ਦੇ ਦਰਸ਼ਨਾਂ ਲਈ ਮੈਂ ਉਤਸੁਕ ਹੁੰਦਾ ਜਾਂਦਾ ਹਾਂ। ਸੋਚਦਾ ਹਾਂ, ਉਹਨਾਂ ਦੀਆਂ ਰਸਮਾਂ ਰੀਤਾਂ ਵਿੱਚ ਕੋਈ ਵੱਖਰਾ ਸੁਹਜ ਹੋਵੇਗਾ, ਉਹਨਾਂ ਦੀਆਂ ਰੀਝਾਂ ਵਿੱਚ ਕੋਈ ਅਨੋਖਾ ਹੀ ਜੋਬਨ ਹੋਵੇਗਾ, ਉਹਨਾਂ ਦੀ ਪੋਸ਼ਾਕ ਕਿਹੋ ਜਿਹੀ ਚਿੱਤਰਮਈ ਹੋਵੇਗੀ, ਉਹਨਾਂ ਵੀ ਆਪਣੇ ਪਿਆਰਾਂ ਉੱਤੇ ਤਾਜ ਮਹਿਲ ਉਸਾਰੇ ਹੋਏ ਹੋਣਗੇ।